ਵਾਹਿਗੁਰੂ ਸਾਹਿਬ ਜੀ। ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਜਿਉ ਪਾਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਜਿਉ ਅੰਧਕਾਰ ਦੀਪਕ ਪਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਬਿਗਾਸ। ਜਿਉ ਮਹਾ ਉਦਿਆਨ ਮਹਿ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਤਿਨ ਸੰਤਨ ਕੀ ਬਾਂਛੋ ਧੂਰ, ਨਾਨਕ ਕੀ ਹਰ ਲੋਚਾਂ ਪੂਰ। ਗੁਰੂ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਪਾਸ ਸੀਸ ਨਿਵਾਈਏ, ਦੋਵੇਂ ਹੱਥ ਜੋੜੀਏ ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾ ਕੇ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਆਪਣੀ ਪਾਵਨ ਬਾਣੀ ਦੇ ਰਾਹੀਂ ਬੜੇ ਹੀ ਸੋਹਣੇ, ਬੜੇ ਹੀ ਨਿਵੇਕਲੇ ਢੰਗ ਦੇ ਨਾਲ ਅਪਾਰ ਰਹਿਮਤ ਕਰਦੇ ਪਏ ਹਨ ਕਿ ਇਨਸਾਨ ਜੀਵ ਜਿਹੜਾ ਹੈ ਇਹ ਕੁਝ ਸਮਝ ਜਾਵੇ, ਕੁਝ ਲਾਹਾ ਹਾਸਲ ਕਰ ਲਵੇ ਇਸ ਸਰੀਰ ਤੋਂ। ਮਹਾਰਾਜ ਹੋਣਾ ਨੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਸਾਡੇ ਭਲੇ ਲਈ, ਪਰ ਇਨਸਾਨ ਬੜਾ ਢੀਠ ਹੈ, ਬੜਾ ਹੀ ਮਾੜੇ ਤੇ ਭੈੜੇ ਸੁਭਾਅ ਦਾ ਹੈ। ਸਤਿਗੁਰੂ ਪਾਤਸ਼ਾਹ ਸਾਡੇ ਲਾਹੇ ਦੀ ਗੱਲ ਕਰਦੇ ਹਨ, ਸਾਡੇ ਭਲੇ ਦੀ ਗੱਲ ਕਰਦੇ ਹਨ, ਪਰ ਇਨਸਾਨ ਮਹਾਰਾਜ ਨਾਲ ਹੀ ਦਗਾ ਕਮਾ ਰਿਹਾ ਹੈ। ਇਨਸਾਨ ਗੁਰੂ ਸਾਹਿਬ ਨੂੰ ਹੀ ਠੱਗਦਾ ਪਿਆ ਹੈ, ਗੁਰੂ ਸਾਹਿਬ ਦੇ ਨਾਲ ਹੀ ਛਲ ਕਪਟ ਕਰਦਾ ਪਿਆ। ਹੁਣ ਮਹਾਰਾਜ ਨੇ ਜਿਹੜਾ ਬਖਸ਼ਿਸ਼ ਭਰਿਆ ਸ਼ਬਦ ਕਿਰਪਾ ਦੇ ਰੂਪ ਵਿੱਚ ਸਾਨੂੰ ਬਖਸ਼ਿਆ ਹੈ, ਬੜੀ ਆਸਾਨੀ ਨਾਲ ਚਾਹੀਏ ਤੇ ਆਪਾਂ ਇਸ ਸ਼ਬਦ ਦੀਆਂ ਜਿਹੜੇ ਸਤਰਾਂ ਤੁਕਾਂ ਹਨ, ਪੰਕਤੀਆਂ ਹਨ, ਉਹਨਾਂ ਨੂੰ ਸਮਝ ਸਕਦੇ ਹਾਂ। ਸਮਝ ਹੋਣ ਦੇ ਬਾਵਜੂਦ ਵੀ ਅਸੀਂ ਅਣਜਾਣ ਬਣ ਕੇ ਜ਼ਿੰਦਗੀ ਦੇ ਵਿੱਚ ਨਿਤਾ ਪ੍ਰਤੀ ਪਾਤਸ਼ਾਹ ਜੀ ਨੂੰ ਪਿੱਠ ਵਿਖਾ ਕੇ ਮਾੜੇ ਅਤੇ ਭੈੜੇ ਕਰਮ ਕਮਾਈ ਜਾ ਰਹੇ ਹਾਂ। ਮਹਾਰਾਜ ਨੇ ਕਿਹਾ, ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ।
ਹੁਣ ਜਦੋਂ ਘਰ ਬਣਾਇਆ ਜਾਂਦਾ ਹੈ, ਮਕਾਨ ਬਣਦਾ ਜਾਂ ਕੋਈ ਬੜੀ ਵੱਡੀ ਬਿਲਡਿੰਗ ਬਣਦੀ ਹੋਵੇ, ਉਹ ਜਿਹੜੀ ਉਹਦੀ ਛੱਤ ਹੈ ਨਾ ਜੀ, ਛੱਤ ਉਹਦੇ ਥੱਲੇ ਕੰਧਾਂ ਕੀਤੀਆਂ ਜਾਂਦੀਆਂ ਹਨ, ਕੰਧਾਂ ਦੇ ਵਿੱਚ ਪਿੱਲਰ ਬਣਾਏ ਜਾਂਦੇ ਹਨ। ਪਹਿਲੋਂ ਥੰਮ ਕਿਹਾ ਜਾਂਦਾ ਸੀਗਾ ਇਹਨਾਂ ਨੂੰ, ਤੇ ਹੁਣ ਪਿੱਲਰ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਹੈ। ਉਹ ਜਦ ਜਿਹੜੇ ਪਿੱਲਰ ਬਣਾਏ ਜਾਂਦੇ ਹਨ ਬੜੇ ਮਜ਼ਬੂਤ ਬਣਾਏ ਜਾਂਦੇ, ਬਹੁਤ ਜ਼ਿਆਦਾ ਮਜ਼ਬੂਤ, ਤਾਂ ਕਿ ਬਿਲਡਿੰਗ ਜਿਹੜੀ ਹੈ ਸਾਲੋਂ ਸਾਲ ਖੜੀ ਰਹੇ ਔਰ ਇਹਨੂੰ ਕੋਈ ਨੁਕਸਾਨ ਨਾ ਹੋਵੇ। ਹੁਣ ਉਹ ਪਿੱਲਰਾਂ ਦੇ ਆਸਰੇ ਦੇ ਨਾਲ ਬਿਲਡਿੰਗ ਜਿਹੜੀ ਹੈ ਸੌ ਸੌ ਸਾਲ, ਦੋ ਦੋ ਸਾਲ ਰੁਕੀ ਰਹਿੰਦੀ ਹੈ, ਖੜੀ ਰਹਿੰਦੀ। ਮਹਾਰਾਜ ਨੇ ਇੱਕ ਦੁਨਿਆਵੀ ਉਦਾਹਰਣ ਦੇ ਦਿੱਤੀ ਵੀ ਇੱਕ ਬਿਲਡਿੰਗ ਨੂੰ ਬਣਾਉਣ ਦੇ ਲਈ, ਇੱਕ ਘਰ ਨੂੰ ਬਣਾਉਣ ਦੇ ਲਈ ਕੁਝ ਥੰਮੀਆਂ ਦੀ ਜ਼ਰੂਰਤ ਪੈਂਦੀ ਹੈ, ਪਿੱਲਰਾਂ ਦੀ ਜ਼ਰੂਰਤ ਪੈਂਦੀ ਹੈ। ਇਨਸਾਨ ਆਪਣੀ ਸੂਝ-ਬੂਝ ਦੇ ਨਾਲ ਜਿੱਥੇ-ਜਿੱਥੇ ਉਹ ਥੰਮੀ ਦੀ ਜ਼ਰੂਰਤ ਪੈਂਦੀ ਹੈ, ਪਿੱਲਰ ਦੀ ਜ਼ਰੂਰਤ ਪੈਂਦੀ ਹੈ, ਉੱਥੇ-ਉੱਥੇ ਉਹ ਥੰਮੀਆਂ ਖੜੀਆਂ ਕਰ ਦਿੰਦਾ ਮਜ਼ਬੂਤੀ ਦੇ ਵਾਸਤੇ। ਤੇ ਮਹਾਰਾਜ ਕਹਿਣ ਲੱਗੇ ਵੀ ਜੇ ਕਿਤੇ ਅਸੀਂ ਗੁਰੂ ਦੇ ਸ਼ਬਦ ਨੂੰ ਅਪਣਾ ਲਈਏ ਤੇ ਫਿਰ ਮਹਾਰਾਜ ਸਾਨੂੰ ਕਦੇ ਕਿਰਦਾਰ ਤੋਂ ਡਿੱਗਣ ਨਹੀਂ ਦਿੰਦੇ। ਮਹਾਰਾਜ ਨੇ ਦੁਨਿਆਵੀ ਉਦਾਹਰਣ ਦਿੱਤੀ ਹੈ ਵੀ ਇੱਕ ਥੰਮੀ ਦੇ ਵਿੱਚ ਇੰਨੀ ਸਮਰੱਥਾ ਆ ਵੀ ਉਹ ਕਿੱਡਾ ਵੱਡਾ ਢਾਂਚਾ ਜਿਹੜਾ ਵਾ ਆਪਣੇ ਆਸਰੇ ਦੇ ਨਾਲ ਸਦੀਆਂ ਤੱਕ ਖੜਿਆਂ ਰੱਖ ਸਕਦੀ। ਤੇ ਮਹਾਰਾਜ ਕਹਿਣ ਲੱਗੇ ਫਿਰ ਗੁਰੂ ਦਾ ਸ਼ਬਦ ਤੇ ਇਦੋਂ ਵੀ ਜ਼ਿਆਦਾ ਸਮਰੱਥਾ ਰੱਖਦਾ ਹੈ ਨਾ, ਪਰ ਉਹ ਕਿੱਦਾਂ ਸਮਰੱਥਾ ਰੱਖਦਾ ਹੈ? ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਵੀ ਗੁਰੂ ਦਾ ਸ਼ਬਦ ਜਦੋਂ ਆਪਾਂ ਆਸਰਾ ਲੈ ਲੈਂਦੇ ਹਾਂ ਮਹਾਰਾਜ ਦਾ, ਸਾਡਾ ਇਹ ਟੁੱਟਿਆ ਹੋਇਆ ਮਨ, ਸਾਡਾ ਜਿਹੜਾ ਲਾਲਚੀ ਮਨ ਹੈ ਜਿਹਦੇ ਵਿੱਚ ਵਿਕਾਰ ਹਨ, ਪਾਤਸ਼ਾਹ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਕੰਟਰੋਲ ਵਿੱਚ ਆ ਜਾਂਦਾ। ਫਿਰ ਉਹਨੂੰ ਸੂਝ-ਬੂਝ ਪੈ ਜਾਂਦੀ ਅਸਲ ਕੀ ਹੈ ਅਤੇ ਨਕਲ ਕੀ ਹੈ, ਸੱਚ ਕੀ ਹੈ ਅਤੇ ਝੂਠ ਕੀ ਹੈ। ਫਿਰ ਇਨਸਾਨ ਗੁਰੂ ਦੇ ਸ਼ਬਦ ਦਾ ਓਟ ਆਸਰਾ ਲੈ ਕੇ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਜਿਹੜੀ ਬਾਤ ਹੁੰਦੀ ਹੈ ਉਹਨੂੰ ਗਹਿਰਾਈ ਦੇ ਨਾਲ ਵਾਚਣਾ ਸ਼ੁਰੂ ਕਰ ਲੈਂਦਾ। ਸਤਿਗੁਰੂ ਪਾਤਸ਼ਾਹ ਨੇ ਤਾਂ ਹੀ ਤਾਂ ਕਿਹਾ ਨਾ ਵੀ ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮਹਾਰਾਜ ਕਹਿੰਦੇ ਵੀ ਗੁਰੂ ਦਾ ਸ਼ਬਦ ਜਿਹੜਾ ਵਾ ਨਾ, ਜਦੋਂ ਉਹਨੂੰ ਸਿੱਖੇਗਾ, ਗੁਰੂ ਦੀ ਕੀਰਤੀ ਕਰੇਗਾ, ਵਡਿਆਈ ਕਰੇਗਾ, ਮੁਖ ਵੀ ਉਜਲਾ ਹੋ ਜਾਂਦਾ ਹੈ। ਆਓ ਹਮੇਸ਼ਾ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਦਾ ਓਟ ਆਸਰਾ ਲੈ ਕੇ ਚੱਲੀਏ। ਸ਼ਬਦ ਦੇ ਓਟ ਆਸਰੇ ਤੋਂ ਭਾਵ ਹੈ ਜੀ ਗੁਰਬਾਣੀ ਪੜ੍ਹੀਏ, ਸੁਣੀਏ, ਵਿਚਾਰੀਏ ਅਤੇ ਅਪਣਾਈਏ। ਜਿੱਦਣ ਅਸੀਂ ਇਹ ਕੰਮ ਕਰਨੇ ਸ਼ੁਰੂ ਕਰ ਲਏ ਨਾ, ਜਾਂ ਗੁਰਬਾਣੀ ਪੜ੍ਹਨ ਵਾਲਾ, ਸੁਣਨ ਵਾਲਾ ਜਾਂ ਵਿਚਾਰਨ ਵਾਲਾ, ਫਿਰ ਉਹ ਤੋਂ ਬਾਅਦ ਅਸੀਂ ਅਪਣਾਉਣ ਵਾਲਾ ਕੰਮ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਕਰਨਾ ਆਰੰਭ ਕਰ ਲੈਂਦੇ। ਸਭ ਤੋਂ ਪਹਿਲਾਂ ਸ਼ਬਦ ਨੂੰ ਸੁਣ ਕੇ ਜ਼ਿੰਦਗੀ ਦੇ ਵਿੱਚ ਵਸਾਉਣ ਦੀ ਕੋਸ਼ਿਸ਼ ਕਰੀਏ। ਫਿਰ ਮਹਾਰਾਜ ਨੇ ਕਿਰਪਾ ਕੀਤੀ, ਜਿਉ ਪਾਖਾਨ ਨਾਵ ਚੜ੍ਹ ਤਰੈ। ਮਹਾਰਾਜ ਨੇ ਕਿਹਾ ਵੀ ਜਿੱਦਾਂ ਲੱਕੜ, ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਬੇੜੀ ਜਿਹੜੀ ਹੈ ਉਹ ਲੱਕੜ ਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਉਹਦੇ ਅੰਦਰ ਜਿੰਨਾ ਮਰਜ਼ੀ ਪੱਥਰ ਲੱਦ ਦਿਓ, ਜਿੰਨੀ ਉਹਦੀ ਕਪੈਸਿਟੀ ਹੈ ਉਹਦੇ ਮੁਤਾਬਕ। ਪਾਤਸ਼ਾਹ ਕਹਿੰਦੇ ਵੀ ਇਹ ਬੇੜੀ ਜਿਹੜੀ ਹੈ ਪੱਥਰ ਨੂੰ, ਹੋਰ ਸਮਾਨ ਨੂੰ ਲੱਦ ਕੇ ਪਾਣੀ ਦੇ ਵਿੱਚੋਂ ਬੜੇ ਹੀ ਸੌਖੇ ਤਰੀਕੇ ਦੇ ਨਾਲ ਦੂਸਰੇ ਪਾਸੇ ਲੈ ਜਾਂਦੀ ਹੈ। ਮਹਾਰਾਜ ਨੇ ਕਿਹਾ ਪ੍ਰਾਣੀ ਗੁਰਚਰਨ ਲਗਤ ਨਿਸਤਰੈ। ਏਦਾਂ ਹੀ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਲੱਗ ਜਾਵਾਂਗੇ ਨਾ, ਮਹਾਰਾਜ ਦੁਨੀਆ ਦੇ ਵਿਸ਼ੇ ਵਿਕਾਰਾਂ ਤੋਂ, ਦੁਨੀਆ ਦਾ ਮੋਹ ਮਾਇਆ ਦਾ ਜਿਹੜਾ ਜੰਜਾਲ ਹੈ, ਬੇਸ਼ੱਕ ਰਹਿਣਾ ਅਸੀਂ ਸੰਸਾਰ ਦੇ ਵਿੱਚ ਹੀ ਆ, ਪਰ ਮਹਾਰਾਜ ਪਾਤਸ਼ਾਹ ਇਹਨਾਂ ਚੀਜ਼ਾਂ ਤੋਂ ਸਾਨੂੰ ਬਿਲਕੁਲ ਸੇਫ ਰੱਖਦੇ ਹਨ, ਬਚਾ ਕੇ ਰੱਖਦੇ ਹਨ। ਜਿੱਦਾਂ ਉਹ ਲੱਕੜ ਦੀ ਬੇੜੀ ਜਿਹੜੀ ਹੈ ਪੱਥਰ ਨੂੰ ਵੀ ਤਾਰ ਕੇ ਲੈ ਜਾਂਦੀ ਹੈ, ਹੋਰ ਸਮਾਨ ਰੱਖ ਦਿੱਤਾ ਜਾਵੇ ਉਸ ਸਮਾਨ ਨੂੰ ਵੀ ਸੁਰੱਖਿਅਤ ਤਰੀਕੇ ਦੇ ਨਾਲ ਕਿਨਾਰੇ ਉੱਤੇ ਲਗਾ ਦਿੰਦੀ। ਮਹਾਰਾਜ ਨੇ ਉਦਾਹਰਣ ਦੇ ਦਿੱਤੀ ਹੈ ਦੁਨਿਆਵੀ ਚੀਜ਼ਾਂ ਦੀ, ਪਰ ਸਮਝਾਇਆ ਕਿਹਨੂੰ ਹੈ? ਇਨਸਾਨ ਨੂੰ। ਭਾਈ ਵੇਖ, ਇਹ ਦੁਨਿਆਵੀ ਚੀਜ਼ਾਂ ਜਿਹੜੀਆਂ ਹਨ ਇਹ ਆਮ ਬੰਦੇ ਦੀਆਂ ਬਣਾਈਆਂ ਹੋਈਆਂ ਹਨ, ਪਰ ਸਮਰੱਥਾ ਇਹ ਰੱਖਦੀਆਂ ਹਨ ਵੀ ਦੂਸਰੇ ਕਿਨਾਰੇ ਤੇ ਬੜਾ ਭਾਰੀ ਵਜ਼ਨ ਲਿਜਾ ਕੇ ਉਹਨੂੰ ਸੇਫ ਅਤੇ ਸੁਰੱਖਿਅਤ ਥਾਂ ਤੇ ਪਹੁੰਚਾ ਦਿੱਤਾ ਜਾਂਦਾ ਹੈ। ਇਦਾਂ ਹੀ ਮਹਾਰਾਜ ਕਹਿੰਦੇ ਵੀ ਜੇ ਕਿਤੇ ਇਨਸਾਨ ਵੀ ਗੁਰੂ ਦੇ ਚਰਨਾਂ ਨਾਲ ਲੱਗ ਜਾਵੇ ਤੇ ਮਹਾਰਾਜ ਬਖਸ਼ਿਸ਼ਾਂ ਕਰਦੇ ਹਨ ਵੀ ਪਰਮਾਤਮਾ ਇਨਸਾਨ ਨੂੰ ਹਰ ਸਮੇਂ ਹਰ ਪੱਖ ਤੋਂ ਦੁਨਿਆਵੀ ਵਿਕਾਰਾਂ ਤੋਂ ਬਚਾ ਕੇ ਹੀ ਰੱਖਦਾ। ਸਤਿਗੁਰੂ ਨੇ ਅੱਗੇ ਕਿਰਪਾ ਕੀਤੀ, ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਕਾਸ। ਮਹਾਰਾਜ ਨੇ ਕਿਹਾ ਵੀ ਜਿਹੜਾ ਹਨੇਰਾ ਆ ਨਾ, ਉਹਦੇ ਅੰਦਰ ਦੀਵਾ ਜਗਾਈਏ, ਕਮਰਾ ਜਿੰਨਾ ਮਰਜ਼ੀ ਹਨੇਰੇ ਨਾਲ ਭਰਿਆ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ, ਉਹਦੇ ਅੰਦਰ ਇੱਕ ਛੋਟਾ ਜਿਹਾ ਤੁਸੀਂ ਦੀਵਾ ਜਗਾਓ, ਦੀਵੇ ਦੀ ਵੱਟੀ ਬੜੀ ਛੋਟੀ ਹੈ, ਉਹ ਦੀਵੇ ਦੇ ਵਿੱਚ, ਦੀਵੇ ਦੀ ਛੋਟੀ ਜਿਹੀ ਵੱਟੀ ਵਿੱਚ ਇਹ ਸਮਰੱਥਾ ਹੈ ਵੀ ਹਨੇਰਾ ਜਿੰਨਾ ਮਰਜ਼ੀ ਹੋਵੇ, ਉਸ ਜਗਦੇ ਉਸ ਹਨੇਰੇ ਦੇ ਵਿੱਚ ਦੀਵਾ ਜਗ ਕੇ ਉਸ ਹਨੇਰੇ ਦੀ ਸਮਰੱਥਾ ਨੂੰ ਘਟਾ ਦਿੰਦਾ। ਮਹਾਰਾਜ ਨੇ ਕਿਹਾ ਏਦਾਂ ਹੀ ਜਿਉ ਅੰਧਕਾਰ ਦੀਪਕ ਪ੍ਰਗਾਸ, ਤੇ ਜਦੋਂ ਆਪਾਂ ਹਨੇਰੇ 'ਚ ਦੀਵਾ ਜਗਾਉਂਦੇ ਹਾਂ ਤੇ ਚਾਨਣ ਹੋ ਜਾਂਦਾ ਹੈ। ਏਦਾਂ ਹੀ ਮਹਾਰਾਜ ਨੇ ਕਿਹਾ ਵੀ ਗੁਰੂ ਦੇ ਦਰਸ਼ਨ ਕੀਤਿਆਂ ਤੇਰੇ ਮਨ ਦਾ ਜਿਹੜਾ ਹਨੇਰਾ ਹੈ ਉਹ ਦੂਰ ਹੋ ਜਾਵੇਗਾ, ਫਿਰ ਮਨ ਦੇ ਵਿੱਚ ਚਾਉ ਰਵੇਗਾ, ਖਿੜਾਓ ਰਵੇਗਾ, ਮਨ ਚੜ੍ਹਦੀ ਕਲਾ ਵਾਲੇ ਪਾਸੇ ਰਹਿ ਜਾਂਦਾ ਹੈ। ਕਿ ਮਹਾਰਾਜ ਨੇ ਕਿਰਪਾ ਕੀਤੀ, ਜਿਉ ਮੰਦਰ ਕੋ ਜਿਉ ਮਹਾ ਉਦਿਆਨ ਮਹਿ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ। ਮਹਾਰਾਜ ਕਹਿੰਦੇ ਵੀ ਤਾਂ ਭਿਆਨਕ ਜੰਗਲ ਹੋਵੇ, ਔਰ ਉਸ ਭਿਆਨਕ ਜੰਗਲ ਦੇ ਵਿੱਚ ਇਨਸਾਨ ਮਾਰਗ ਤੋਂ ਭਟਕ ਜਾਵੇ ਤੇ ਕੋਈ ਆਸਰਾ ਮਿਲ ਜਾਵੇ ਤੇ ਉਹਦੇ ਨਾਲ ਇਨਸਾਨ ਫਿਰ ਉਹ ਜੰਗਲ ਚੋਂ ਬਾਹਰ ਆ ਜਾਂਦਾ ਹੈ। ਇਦਾਂ ਹੀ ਕਿਹਾ ਵੀ ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੇ। ਮਹਾਰਾਜ ਕਹਿੰਦੇ ਵੀ ਇਸੇ ਪ੍ਰਕਾਰ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਜਿੱਦਾਂ ਉਹ ਹਨੇਰੇ ਦੇ ਵਿੱਚ ਦੀਵਾ ਜਿਹੜਾ ਹੈ ਰੋਸ਼ਨੀ ਕਰ ਦਿੰਦਾ ਹੈ ਅਤੇ ਹਨੇਰੇ ਜੰਗਲ ਦੇ ਵਿੱਚੋਂ ਵੀ ਇਨਸਾਨ ਨੂੰ ਸਾਹਮਣੇ ਆਪਣਾ ਜਿਹੜਾ ਦ੍ਰਿਸ਼ ਹੈ ਦੀਵੇ ਦਾ ਉਹ ਨਜ਼ਰ ਆ ਜਾਂਦਾ ਹੈ। ਇਦਾਂ ਹੀ ਕਹਿੰਦੇ ਵੀ ਜਦੋਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਇਹ ਹਨੇਰੇ ਦੇ ਰੂਪ ਵਿੱਚ ਆਪਾਂ ਵਿਚਰਦੇ ਹਾਂ, ਪਰ ਜਦੋਂ ਸਤ ਸੰਗਤ ਵਿੱਚ ਬੈਠ ਜਾਈਦਾ ਹੈ, ਗੁਰੂ ਦੇ ਸ਼ਬਦ ਦੇ ਨਾਲ ਜੁੜ ਜਾਈਦਾ ਹੈ, ਤੇ ਮਹਾਰਾਜ ਆਪਣੀ ਜੋਤ ਜਿਹੜੀ ਹੈ ਉਹ ਸਾਡੇ ਹਿਰਦੇ 'ਚ ਜਗਾ ਕੇ ਚਾਨਣ ਕਰ ਦਿੰਦੇ ਹਨ। ਤਿਨ ਸੰਤਨ ਕੀ ਬਾਂਸ਼ੋ ਧੂਰ, ਨਾਨਕ ਕੀ ਹਰ ਲੋਕੈ ਪੂਰ। ਹਮੇਸ਼ਾ ਸਤ ਸੰਗਤ ਦੇ ਵਿੱਚ ਬੈਠੀਏ ਅਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੀਏ। ਮਹਾਰਾਜ ਕਹਿੰਦੇ ਵੀ ਜਦੋਂ ਅਸੀਂ ਸੰਗਤ ਕਰਦੇ ਹਾਂ ਤੇ ਸਾਡੀ ਜ਼ਿੰਦਗੀ ਸਫਲ ਹੋ ਜਾਂਦੀ ਹੈ। ਭੁੱਲ ਚੁੱਕ ਦੀ ਖਿਮਾ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।